ਲਓ ਜੀ, ਮੈਂ ਆ ਗਿਆ ਆਪਣੇ ਦੋਸਤ ਦੇ ਘਰੇ। ਅੱਜ ਤੁਹਾਨੂੰ ਅਸੀਂ ਦੱਸਾਂਗੇ ਕਿ ਨਵੇਂ ਸਾਲ ਦਾ ਪਹਿਲਾ ਦਿਨ ਅਸੀਂ ਕਿੱਦਾਂ ਸਪੈਂਡ ਕਰਨਾ ਵਾ ਆੜੇ ਦੇਸ਼ ਦੇ ਵਿੱਚ। ਓਕੇ ਓਕੇ, ਆਹ ਮੁੰਡੇ ਦਾ ਘਰ ਆ ਸਾਡੇ ਯਾਰ ਦਾ। ਰਹਿੰਦਾ ਕਿੱਥੇ ਆ? ਆਹ ਸ਼ੀਸ਼ਾ ਵੀ ਲੱਗਾ ਨਾ ਓਏ।
ਹਾਂਜੀ।
ਕਿੱਥੇ ਆ? ਆ ਗਿਆ?
ਹਾਂ, ਕਿੱਦਾਂ ਫਿਰ?
ਕਿੱਦਾਂ ਵੀਰੇ, ਕੀ ਹਾਲ ਹੈ? ਵਧੀਆ ਵਧੀਆ।
ਬਾ ਵਧੀਆ, ਤੂੰ ਦੱਸ।
ਚਲਾ ਲਾ ਮੇਰਾ ਭਰਾ। ਹੈਗਾ ਕੁਝ ਖਾਣ ਨੂੰ?
ਖਾਣ ਨੂੰ ਆਵੇ ਬਣਾਇਆ ਤੇਰੇ ਵਾਸਤੇ ਚੇਚਾ।
ਕੀ ਚੇਚਾ ਬਣਾਇਆ ਈ?
ਪਾਸਤਾ ਬਣਾਇਆ ਤੇਰੇ ਲਈ।
ਵਾਹ ਯਾਰ, ਭੁੱਖ ਬੜੀ ਲੱਗੀ ਮਾਮਾ, ਫਿਰ ਚੱਲੀਏ ਕਿਤੇ। ਲੈ ਆਹ ਸਾਡਾ ਕਿਚਨ ਹੈ ਜੀ ਕੈਨੇਡਾ ਦਾ।
ਆਪਾਂ
ਆਹ ਆਹ ਸਾਡਾ ਪ੍ਰੋਟੀਨ ਆ, ਸਭ ਤੋਂ ਵਧੀਆ ਪ੍ਰੋਟੀਨ ਕੈਨੇਡਾ ਦੇ ਵਿੱਚ ਸਾਨੂੰ ਇਹ ਲੱਗਦਾ, ਅੱਗੇ ਹੋਰ ਵੀ ਬੜੇ ਹੈਗੇ।
ਆ ਪਿਆ ਪਾਸਤਾ। ਆ ਤੇਰੇ ਲਈ ਪਾਸਤਾ ਬਣਾਇਆ, ਪ੍ਰੋਟੀਨ ਵਾਲਾ ਪਾਸਤਾ।
ਪ੍ਰੋਟੀਨ ਵਾਲਾ ਪਾਸਤਾ।
ਇਹ ਚ ਵੈਜੀਸ ਵਗੈਰਾ ਪਾਈਆਂ ਆ, ਕਰੀਮੀ ਪਾਸਤਾ ਆ।
ਓਕੇ ਜੀ, ਆ ਮੁੰਡੇ ਨੇ ਪਾਸਤਾ ਬਣਾਇਆ, ਬਸ ਸਹੀ ਆ। ਉਹ ਮਾਈਕ੍ਰੋਵੇਵ
ਗੈਸ ਤੇ ਨਾ ਰੱਖਦੀ ਕਿਤੇ, ਇੱਧਰ ਰੱਖ ਮਾਈਕਰੋ ਚ। ਉਹ ਭਰਾ ਸਿੱਧਾ ਹੀ ਚਲਾਤਾ ਹੀ, ਰੱਖ ਕੇ ਲਾ।
ਯਾਰ, ਰੰਗ ਬੜਾ ਸੋਹਣਾ ਯਾਰ ਤੁਹਾਡੇ ਮਾਈਕ੍ਰੋਵੇਵ ਦਾ।
ਇਹ ਓਲਡ ਸਕੂਲ ਆ,
ਓਲਡ ਸਕੂਲ ਆ।
ਇਹ ਗੋਰਿਆਂ ਦਾ ਜਿਹੜਾ ਪੁਰਾਣਾ ਰੰਗ ਹੈ ਇਹ।
ਓਕੇ, ਸਹੀ ਆ। ਤੁਹਾਡੇ ਬਰਫ ਬੁਰਫ ਸਾਫ ਕੀਤੀ ਕਿ ਨਹੀਂ?
ਆ ਬਾਹਰ
ਲਓ ਜੀ, ਮੁੰਡੇ ਨੇ ਸਮਾਨ ਰੱਖਿਆ ਘਰੇ ਜਿਮ ਲਾਉਣ ਵਾਸਤੇ ਵੀ, ਮਤਲਬ ਕਿ ਪੂਰੀ ਘਰ ਵਿੱਚ ਨਾ ਵਿਖਾਵਾਂ, ਪਰੇ ਕਰ ਲੈ ਵੀਰੇ।
ਬਰਫ ਸਾਫ ਆ, ਗਾਰਬੇਜ ਨਾ ਖਾਈ ਇੱਕ ਮਿੰਟ।
ਬੈਂਚ ਬੁੰਚ ਰੱਖਿਆ। ਓਏ ਆ ਬੈਂਚ ਕਿੱਦਾਂ ਪਾੜ ਗਿਆ ਓਏ?
ਓਏ ਮੈਂ ਨਾ ਭਾਰ ਜ਼ਿਆਦਾ ਚੁੱਕ ਲਿਆ ਸੀ ਤੇ
ਭਾਰ ਜ਼ਿਆਦਾ ਚੁੱਕ ਗਿਆ ਤੇ ਹੱਡੀ ਵੱਜ ਗਈ ਲੱਕ ਦੀ ਮਗਰੋਂ। ਹੈ ਦੱਸ। ਆਹ,
ਆਹ ਵੇਖੋ ਬਾਹਰਲਾ ਵਿਊ।
ਦੋ ਮਿੰਟ ਰੁਕ ਜਾ ਯਾਰ। ਡੰਬਲ ਬੜੇ ਸੋਹਣੇ ਯਾਰ ਲਿਸ਼ਕਣੇ ਜੇ।
ਆ ਜਾ ਬਾਹਰ ਆ ਜਾ। ਤੇਰੀ ਗੱਡੀ 'ਚ ਮੇਰੀ ਟੋਪੀ ਹੋਣੀ, ਖੋਲੀ ਮਾੜੀ ਜਿਹੀ, ਮੈਂ ਕੱਢ ਕੇ ਲਿਆਵਾਂ।
ਲੈ ਹਾਂ ਹਾਂ, ਜਾ ਕੱਢ ਲਿਆ।
ਪਾ ਲਈ।
ਲਓ ਜੀ, ਜਾ ਕੱਢ ਲਿਆ। ਇਹ ਪਈ ਹੋਣੀ ਊ ਅਗਲੇ ਬੰਨੇ ਸੀਟ ਤੇ।
ਓਕੇ, ਉਧਰਲੀ ਸਾਈਡ ਆ।
ਹਾਂ, ਵੀਡੀਓ ਬਣਦੀ ਤੇਰੀ ਪੁੱਤ। ਲਓ ਜੀ, ਬਹੁਤ ਸੋਹਣਾ ਮੌਸਮ ਹੈ ਅੱਜ, ਨਵਾਂ ਸਾਲ ਚੜਿਆ, ਬਹੁਤ ਸੋਹਣੀ ਸ਼ੁਰੂਆਤ ਹੋ ਰਹੀ ਏ ਮੌਸਮ ਵੱਲੋਂ ਨਵੇਂ ਸਾਲ ਦੀ।
ਟੋਪੀ ਫੇਰਤੀ ਮਾਮਾ ਤੂੰ ਮੇਰੀ ਟੋਪੀ ਫੇਰਤੀ।
ਹੈਂ, ਟੋਪ ਸ਼ੁਭ ਹੈ, ਟੋਪੀ ਮਿਲ ਗਈ ਤੈਨੂੰ ਵਾਪਸ। ਲਓ ਜੀ, ਪਾਸਤਾ ਹੋ ਗਿਆ ਸਾਡਾ ਗਰਮ।
ਹੂੰ
ਓਕੇ, ਸੌਸ ਸੂਸ ਵੀ ਪਾਉਣੀ ਵਿੱਚ ਕਿ ਇਦਾਂ ਹੀ ਚੱਲੂਗਾ? ਲਈ ਰੰਗ ਤੇ ਬੜਾ ਸੋਹਣਾ ਯਾਰ।
ਜੇ ਤੇ ਪਾਉਣੀ ਆ ਤੇ ਸੌਸ ਸੌਸ ਆਪਣੇ ਕੋਲ ਬੜੇ ਪ੍ਰਕਾਰ ਦੀਆਂ ਪਈਆਂ ਫਰਿੱਜ 'ਚ, ਜੇ ਪਾਉਣੀ ਆ ਤੇ।
ਕਿੱਥੇ ਆ? ਬੜੇ ਪ੍ਰਕਾਰ ਦੀਆਂ ਸੌਸਾਂ ਰੱਖੀਆਂ ਮੁੰਡਿਆਂ ਨੇ।
ਆਹੋ,
ਆ ਓਕੇ, ਪ੍ਰਕਾਰ ਚਪੋਟਲੇ
ਉਹ ਡੋਲਾ ਬਲੌਗ ਚ ਨਹੀਂ ਆਉਣਾ।
ਢੋਲਾ। ਆ ਕਿਹੜੀ ਆ?
ਆ ਆ ਲਾਉਂਗਾ ਮੈਂ।
ਇਹ ਸਾਰਾ ਹੈਲਦੀ ਫਰਿੱਜ ਆ ਇਹ।
ਹੈਲਦੀ ਫ੍ਰਿਜ ਆ, ਲੱਗਣ ਦੇ ਹੀ ਨਹੀਂ ਮੈਨੂੰ ਕਿਤੇ।
ਹਾਂ ਭਾਜੀ, ਉਹ ਜਿਹੜਾ ਸਮਾਨ ਹੋਊਗਾ ਤੀਜੇ ਮੁੰਡੇ ਹੈਲਦੀ ਫਰਿੱਜ ਚ ਕੋਈ ਅਨਹੈਲਦੀ ਚੀਜ਼ ਵੇਖਦੀ ਹੈ ਤੇ ਵਿਖਾ ਦੇ
ਲਓ ਜੀ, ਮੁੰਡਿਆਂ ਦੀ ਫ੍ਰਿਜ ਦਾ ਨਾਮ ਆ ਹੈਲਦੀ ਫ੍ਰਿਜ। ਕੋਈ ਅਨਹੈਲਦੀ ਕਿਸੇ ਨੂੰ ਚੀਜ਼ ਵੇਖਦੀ ਹੋਵੇ ਤੇ ਕਮੈਂਟਾਂ 'ਚ ਦੱਸੋ ਕਿ ਹਾਂ, ਤੇ ਨਾਲੇ ਰਿਮੂਵ ਕੀਤੀ ਜਾਊਗੀ।
ਤੇ ਨੋਟਿਸ ਕਰਕੇ ਦੱਸ ਦੇ ਜੇ ਕੋਈ ਵੀ ਅਨਹੈਲਦੀ ਚੀਜ਼ ਆ। ਆਹ ਸਾਲੀ ਜੇ ਕੋਕ ਵੀ ਪਈ ਆ, ਜ਼ੀਰੋ ਸ਼ੂਗਰ ਵਾਲੀ ਪਈ ਆ।
ਆਹ ਪਨੀਰ ਚੈੱਕ ਕਰੋ, ਪੂਰਾ ਡੇਢ ਕਿਲੋ ਦਾ ਪਨੀਰ ਏ ਇਹ, ਕੋਸਕੋ ਵਾਲਾ ਨਹੀਂ, ਇੱਕ ਕਿਲੋ ਤੇ ਛੇ ਸੌ ਗ੍ਰਾਮ।
ਇਹ ਭਲਵਾਨਾਂ ਦੀ ਫਰਿੱਜ ਆ, ਇਦਾਂ ਕਹੀ ਜਾਵੇ।
ਚਲੋ ਜੀ, ਲਓ ਜੀ, ਹੁਣ ਆਪਾਂ ਪਾਉਂਦੇ ਆ ਸੌਸ
ਹੂੰ
ਪਾਸਤੇ ਤੇ। ਜੇ ਮਾਮਾ ਪਾਸਤਾ ਸਵਾਦ ਨਾ ਹੋਇਆ,
ਤੂੰ ਖਾ ਕੇ ਤੇ ਵੇਖ। ਦੁੱਧ ਪੱਤੀ ਜੀ ਬਣਾਉਂਦੇ ਆ ਕਿ ਕੌਫੀ ਪੀਣੀ ਆ?
ਜੋ ਮਰਜ਼ੀ ਬਣਾ ਲਾ ਮੇਰਾ ਭਰਾ, ਵਧੀਆ ਜਿਹਾ ਬਣਾਈ।
ਚਾਹ ਪੀਣੀ ਕਿ ਕੌਫੀ ਪੀਣੀ, ਇਹ ਦੱਸ ਮੈਨੂੰ।
ਹੈ
ਚਾਹ ਪੀਣੀ ਕਿ ਕੌਫੀ ਪੀਣੀ?
ਚਾਹ ਕਾਫੀ ਪੀਨੇ ਆ,
ਕੌਫੀ ਪਰ ਬੀਟ ਨਹੀਂ ਹੋਣੀ, ਉਹਦਾ ਸੈੱਲ ਮੁੱਕੇ ਆ ਉਹਦੇ।
ਫਿਰ ਚਾਹ ਬਣਾ ਲਾ, ਪਰ ਕਾਫੀ ਵੀ ਆਪਾਂ ਇੱਚ ਬਣਾ ਹੀ ਸਕਦੇ ਆ।
ਚਲੋ ਠੀਕ ਹੈ। ਉਹ ਸਵਾਦ ਨਹੀਂ ਹੋਣਾ, ਝੱਗ ਜੀ ਵਾਲੀ ਨਹੀਂ ਬਣਨੀ, ਕੈਪੂਚੀਨੋ ਟਾਈਪ ਦੀ ਨਹੀਂ ਬਣਨੀ।
ਚੱਲ ਠੀਕ ਹੈ ਫਿਰ, ਜਿੱਦਾਂ ਕਹਿਣਾ ਉਦਾਂ ਹੀ ਬਣਾ ਲੈਂਦੇ ਆ। ਤੇ ਬੰਦ ਕਰ ਦਈਏ।
ਮੈਂ ਉਹ ਆਪਾਂ ਜਿਹੜਾ ਬਣਾਇਆ ਰਾਤੀ, ਜਿਹੜਾ ਰਾਤੀ ਬਣਾਇਆ ਆਪਾਂ,
ਲਓ ਜੀ, ਪਾਸਤਾ ਬਹੁਤ ਵਧੀਆ। ਇੱਕ ਆਹ ਵੀਰ ਸਾਡਾ ਜਸਕਰਨ Singh, ਤੇ ਵੀਰ ਪਾਸਤਾ ਤੇਰਾ ਅਪਰੂਵ ਆ, ਬਹੁਤ ਵਧੀਆ ਪਾਸਤਾ ਬਣਾਇਆ। ਮੈਨੂੰ ਰੈਸਪੀ ਦੱਸਦੀ ਹੈ।
ਕੋਈ ਨਹੀਂ ਸੈਂਡ ਕਰ ਦਾਂਗੇ WhatsApp ਤੇ ਸੈਂਡ ਕਰ ਦਾਂਗੇ ਲਿਖ ਕੇ।
ਗਾਣਾ ਲਾ ਕੋਈ ਵਧੀਆ ਜਿਹਾ ਬਾ, WhatsApp ਤੇ ਸੈਂਡ ਕਰ ਦੇ। ਨੇ ਚਾਹ ਚਾਹ ਚੀਜ਼ ਪਾਈ ਹੈ, ਕੀ ਹੈ? ਖਾਲਸਾ ਟੀ ਪਾਤੀ ਨੇ।
ਅਜੇ ਨਹੀਂ ਪਾਈ ਇਹ, ਤੜਕਾ ਲਾ ਦੇਣਾ ਚਾਹ ਨੂੰ ਇਹਨੇ। ਪਾਤੀ ਉਹ ਤੇਰਾ ਭਲਾ
ਲਿਆਂਦੀ ਕਿੱਥੇ? India ਸਟੋਰ ਤੋਂ।
ਹਾਂ, ਉਹ ਭਰਾਵਾ ਤੂੰ ਵੇਖੀ
ਜੇ ਕੀ ਪਿਆ ਦੇਣ ਲੱਗਾ ਵਾਂ।
ਕੀ ਵੇ ਉੱਡਦਾ ਫਿਰੇਗਾ,
ਉੱਡਦਾ ਫਿਰੇਗਾ।
ਉੱਡਦਾ ਕਿਤੇ ਭੁੱਕੀ ਪਾਤੀ ਇਹ ਚ।
ਭੂਕੀ ਨਹੀਂ ਪਾਤੀ ਕਿਤੇ ਮਾਮਾ, ਡਾਈ ਨਾ ਦੇਈ ਕਿਤੇ।
ਪ੍ਰੀ ਵਰਕਆਊਟ ਫੇਲ ਵੇਖੀ ਆ ਹੁਣ ਕੀ ਬਣਦਾ।
ਉਹ ਇਹਦੀ ਤੇ ਸਮੈਲ ਹੀ ਬੜੀ ਹੋਰ ਤਰ੍ਹਾਂ ਦੀ ਆਉਣ ਡਈ।
ਪ੍ਰੀ ਵਰਕਆਊਟ ਫੇਲ ਕਰ ਦੇਣੇ।
ਲਓ ਜੀ, ਕਹਿੰਦੇ ਮੁੰਡਿਆਂ ਨੇ, ਕਹਿੰਦੇ ਰਿੱਝ ਰਿੱਝ ਕਮਲੀ ਹੋਈ ਵੇ ਚਾਹ ਮੇਰੀ ਰਿੱਝ ਰਿੱਝ ਕਮਲੀ ਹੋਈ,
ਚਾਹ ਕਹਿੰਦੇ ਰਿੱਝ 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 ਕਮਲੀ ਹੋਈ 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 ਹੋਈ। ਪਰਾਂ ਉਹ ਦੁੱਧ ਪਾਈਏ ਇਹਦੇ ਚ ਹੁਣ।
ਤੇ ਸੱਚੀ ਕਮਲੀ ਹੋਈ ਨਹੀਂ ਜੇ ਦੁੱਧ ਨਾ ਪਾਇਆ ਦੋ ਮਿੰਟ ਤੱਕ।
ਹੁਣ ਗਿਣਤੀ ਮਿੰਤੀ ਚ ਭੁੱਲ ਗਈ ਮੈਨੂੰ।
ਬਰਾ ਗਲਾਸ 'ਚ ਮਿਣ ਕੇ ਪਾਉਣਾ ਦੁੱਧ ਤੂੰ?
ਤੇ ਹੋਰ
ਆਹ ਵੇਖ ਲਓ ਜੀ, ਇਦਾਂ ਬਣਾਉਂਦੇ ਮੁੰਡੇ ਕੈਨੇਡਾ ਚਾਹ, ਗਲਾਸਾਂ ਮਿਣ ਮਿਣ ਦੁੱਧ ਪਾਉਂਦੇ ਆ। ਤਿੰਨ ਜਾਣਿਆਂ ਦੀ ਬਣਾਉਣੀ।
ਤੇ ਹੋਰ ਤਿੰਨ ਦੀ ਬਣਦੀ ਆ, ਟੈਨਸ਼ਨ ਨਾ ਲੈ।
ਅੱਲਾ, ਚੈੱਕ ਕਰ ਰੰਗ ਦਾ ਚਾਹ, ਚੈੱਕ ਕਰ ਤੂੰ
ਕਹਿੰਦੇ ਮਿੱਠਾ ਪੱਤੀ ਠੋਕ ਕੇ ਤੇ ਦੁੱਧ ਰੋਕ ਕੇ, ਕਿੱਦਾਂ ਪਾਣੀ ਰੋਕ ਕੇ
ਕਿਦਾਂ ਦਾ।
ਜਿਸ ਨੂੰ ਬਣਾਣਾ।
ਮਿੱਠਾ ਪੱਤੀ ਠੋਕ ਕੇ ਤੇ ਦੁੱਧ ਰੱਖੋ ਰੋਕ ਕੇ, ਇਦਾਂ ਹੀ ਹੋਣਾ ਕੁਝ।
ਪਾਣੀ ਪਾਣੀ ਰੋਕ ਕੇ ਤੇ ਪਤਾ ਨਹੀਂ ਕਿੱਦਾਂ
ਮੈਂ ਕਹਿੰਦਾ ਹੋਰ ਪਾ ਲਾ ਦੁੱਧ ਥੋੜਾ ਜਿਹਾ।
ਹੋਰ ਪਾ ਲਈਏ।
ਹਾਂ,
ਮੈਂ ਕਿਹਾ ਉਰਲੀ ਵੀ ਛੱਡ ਦਈਏ ਵੀਰ ਲਈ, ਦੁੱਧ ਉਹਨੇ ਪੀਣਾ ਹੋਣਾ, ਅੱਜ ਬਾਜ਼ਾਰ ਬੰਦ ਆ ਤੇ ਮਿਲਣਾ
ਅੱਛਾ
ਉਹ ਸਹੀ
ਵੀ ਨਹੀਂ।
ਅੱਛਾ,
ਆ, ਉਹ ਅੱਧੀ ਅੱਧੀ ਗਲਾਸ ਹੈਗਾ। ਬਸ ਬਸ।
ਵਾਧੂ ਆ ਦੁੱਧ
ਬਾ ਬਹੁਤ ਹੈ, ਬਹੁਤ ਹੈ।
ਬਹੁਤ। ਹੁਣ ਵੇਖੀ ਪਟਾਕੇ ਪਾਉਣੇ ਇਹਦੇ ਪਹਿਲਾਂ। ਚਾਹ ਰਿੱਝ ਰਿੱਝ ਰਿੱਝ।
ਮਿੱਠਾ ਮਿੱਠਾ ਪਾ ਦੇ।
ਮਿੱਠਾ ਆਪੋ ਆਪਣਾ ਆਪਣੇ ਹਿਸਾਬ ਨਾਲ ਪਾਇਓ ਬਾਅਦ ਚ ਗਲਾਸਾਂ 'ਚ, ਠੀਕ ਹੈ?
ਚੱਲ ਠੀਕ ਆ, ਓਕੇ।
ਇਦਾਂ ਵੱਧ ਘੱਟ ਪੈ ਗਿਆ ਤੇ ਫੇਰ।
ਲਓ ਜੀ, ਮੁੰਡੇ ਨੇ ਚਾਹ ਪਾਤੀ ਗਲਾਸਾਂ 'ਚ।
ਜੇ ਨਾ ਸਵਾਦ ਹੈ, ਮਿੱਠਾ ਲਿਆ ਮਿੱਠਾ।
ਪੱਤੀ ਵੇਖ ਕਿੰਨੀ ਨਿਕਲੀ ਕੁੜੀ ਹੋਈ ਵਿੱਚੋਂ।
ਤੇ ਤੁਸੀਂ ਮਾਮਾ ਪੱਤੀ ਬੜੀ ਭੈਣ ਕਿਲੋ ਪੱਤੀ ਸੁੱਟਤੀ, ਇੱਥੋਂ ਪਤਾ ਲੱਗਦਾ ਮਾੜਾ ਚਾਹ ਵਾਲਾ,
ਨੰਜੀ ਚਾਹ ਵਾਲਾ।
ਨੰਜੀ ਚਾਹ ਵਾਲਾ। ਇਹਨੂੰ ਪਤਾ ਹੋਵੇ ਨੰਜੀ ਚਾਹ ਵਾਲੇ ਦਾ ਤਾਂ ਕਮੈਂਟ ਕਰਕੇ ਦੱਸਿਓ ਕਿੱਥੇ ਆ ਇਹ, ਕਿਹੜੇ ਸ਼ਹਿਰ 'ਚ ਆ। ਉਹ ਕਰ ਮਿੱਠਾ ਪਾਉਣਾ ਵਿੱਚ।
ਮਿੱਠਾ ਪਾ ਲਓ ਆਪਣੇ ਹਿਸਾਬ ਨਾਲ।
ਹਾਂ ਹਾਂ ਲਓ ਜੀ, ਮੁੰਡੇ ਸਾਰੇ ਤਿਆਰ ਆ
ਬਿਲਕੁਲ ਜੀ ਬਿਲਕੁਲ, ਚੈਨੀ ਦੀ ਮਾਰੀ।
ਤੇ ਨਵੇਂ ਸਾਲ ਦੀਆਂ ਤਿਆਰੀਆਂ। ਅੱਜ ਬਾਹਰ ਗੇੜੀ ਸ਼ੇੜੀ ਮਾਰਦੇ ਆ। ਵੈਸੇ ਸਾਰਾ ਕੁਝ ਬੰਦ ਲੱਗਣ ਡਿਆ।
ਕੋਈ ਨਹੀਂ, ਤੋਰਾ ਫੇਰਾ ਹੀ ਸਹੀ।
ਤੋਰਾ ਫੇਰਾ ਹੀ।
ਹੋਰ ਪੈਰੀਆਂ ਦੀ ਗਲੀ ਚ।
ਗੱਡੀ ਸਟਾਰਟ ਕੀਤੀ ਆ।
ਆਹੋ ਕਦੇ ਸਟਾਰਟ।
ਆਹ ਪੂਰਾ ਲਾਕ ਲੱਗਤਾ ਬ్రో।
उसका क्या हुआ जो समंदर में उतर गया,
ਕਾਫੀ ਫੜੀ ਆ ਯਾਰ ਪਹਿਲੇ, ਬੜੀ ਨੀਂਦ ਆਉਂਦੀ ਆ। ਕੀ ਕੀ ਫੇਰ ਬੋਲੀ, ਗਾਣਾ ਬੋਲ।
उसका क्या हुआ जो समंदर में उतर ਗਿਆ। ਉਹ ਲੋਕਾਂ ਕਹਿਣਾ ਮੈਂ ਟੈਗ ਦੀ ਸਿੱਧੂ ਦਾ ਲਾਇਆ ਤੇ ਤੂੰ ਗਾਣੇ ਬੱਬੂ ਮਾਨ ਦੇ ਪਾਉਂਦੇ।
ਆਹੋ, ਕਹਿਣਾ ਹੀ ਆ ਲੋਕਾਂ ਨੇ, ਟੈਗ ਸਿੱਧੂ ਦਾ ਤੇ ਗਾਣੇ ਬੱਬੂ ਮਾਨ ਦੇ।
ਉਹ ਨਹੀਂ ਨਹੀਂ, ਗੱਲ ਉਹ ਨਹੀਂ ਹੁੰਦੀ, ਗੱਲ ਹੁੰਦੀ ਆ ਵੀ ਇੱਕ ਚੀਜ਼ ਚੰਗੀ ਲੱਗਣ ਦੀ ਹੁੰਦੀ ਆ। ਐਂ ਕਿਹੜਾ ਵੀ ਉਹ ਬੰਦੇ ਦੇ ਟੈਟੂ ਲਾ ਲਏ। ਲਓ ਜੀ, ਜਿੱਦਾਂ ਕਿ ਤੁਹਾਨੂੰ ਪਤਾ ਹੀ ਆ, ਆਪਣਾ ਜਿਹੜਾ ਵਲੌਗ ਦੀ ਸਟਾਰਟਿੰਗ ਹੁੰਦੀ ਆ, ਸਭ ਤੋਂ ਪਹਿਲਾਂ ਆਪਾਂ ਇੱਕ ਕੰਮ ਕਰਦੇ ਹੁੰਦੇ ਆ। ਕੀ ਕਰਦੇ ਹੁੰਦੇ ਆ ਆਪਾਂ ਸਭ ਤੋਂ ਪਹਿਲਾਂ?
ਕਾਫੀ ਫੜਨੀ ਆ।
ਸਭ ਤੋਂ ਪਹਿਲਾਂ ਆਪਾਂ ਜਾਣਾ ਕੌਫੀ ਲੈਣ, ਫੇਰ ਉਸ ਤੋਂ ਬਾਅਦ ਆਪਾਂ ਕਰਾਂਗੇ ਵਲੌਗ ਸ਼ੁਰੂ।
ਤੇ ਤੇਰਾ ਫੇਰੀ ਧਾਲੀਵਾਲ ਇੰਨਾ ਨਹੀਂ
ਸਾਲਿਆ ਹਰੀ ਬੜੀ ਆ। ਇੱਕ ਮਿੰਟ, ਮੈਨੂੰ ਤੇ ਪਾਲਾ ਮੈਂ
ਬਸ
ਪੈਂਦਾ ਹੱਥ ਪਾਉਣੇ ਦਾ।
ਤੇ Vaseline ਬੁੱਲਾਂ ਤੇ ਜ਼ਰੂਰ ਲਾਓ ਜਿੰਨੀ ਠੰਡ ਹੈ, ਨਹੀਂ ਤੇ ਬੁੱਲ ਪਾੜ ਜਾਣੇ ਭਾਜੀ।
ਹੋਰ ਕਿਤੇ ਵੀ ਲਾ ਲਿਆ ਕਰੋ।
Vaseline ਬਹੁਤ ਜ਼ਰੂਰੀ ਆ।
ਓਏ
ਪੈਟਰੋਲ ਗਲਤ ਬਾਤ ਨਹੀਂ ਕਰਨੀ, ਪਰਿਵਾਰਿਕ ਸ਼ੋਅ ਹੈ ਇਹ।
ਅੱਛਾ ਅੱਛਾ, ਪਹਿਲਾਂ ਦੱਸਣਾ ਹੁੰਦਾ।
ਇਹ Vaseline ਲਾਉਣੀ ਜ਼ਰੂਰੀ ਆ ਬੁੱਲਾਂ ਤੇ,
ਨਹੀਂ, ਕੱਲੀ Vaseline, ਲਿਪ ਗਲੋਸ ਨਹੀਂ ਲਾਉਣੀ, ਉਹ ਬਹੁਤ ਕੈਮੀਕਲ ਹੁੰਦੇ ਆ।
ਹੂੰ ਪੈਟਰੋਲੀਅਮ ਜੈਲੀ, ਹੀਲਿੰਗ ਜੈਲੀ।
ਇਹ ਇਹ ਵਧੀਆ ਚੀਜ਼ ਹੁੰਦੀ ਆ। ਇਹਦੇ ਵਿੱਚ ਇੱਕ ਇਹ, ਹਾਂਜੀ, ਇਹ ਪੈਟਰੋਲੀਅਮ ਜੈਲੀ ਹੁੰਦੀ ਹੈ, it's really good. ਤੇ ਇਹਦਾ ਵੀ ਇੱਕ ਇਤਿਹਾਸ ਹੈਗਾ ਵਾ, ਜਿਹੜੀ Vaseline ਹੈ ਨਾ, ਇਹ ਬਾਈ ਐਕਸੀਡੈਂਟਲੀ ਇਹ ਇਨਵੈਂਟ ਹੋਈ ਸੀਗੀ ਤੇ ਇਹਦੀ ਵੀ ਤੁਹਾਨੂੰ ਸਟੋਰੀ ਦੱਸਾਂਗੇ।
ਲੁਬਰੀਕੈਂਟ। ਹਾਂ ਹੂੰ ਇਹ ਬਹੁਤ ਵੱਡੀ ਸਟੋਰੀ।
ਇਹ ਬੰਦਾ ਸੀਗਾ, ਆਇਲ ਰਿਗ ਹੁੰਦੀ ਆ ਨਾ, ਜਿੱਥੋਂ ਆਇਲ ਨਿਕਲਦਾ, ਉੱਥੇ ਕੰਮ ਕਰਦੇ ਤੇ ਐਕਸੀਡੈਂਟਲੀ ਆ ਬਣੀ ਸੀਗੀ ਉਹਨਾਂ ਕੋਲ। ਤੇ ਜਦੋਂ ਉਹਨਾਂ ਨੇ ਟੈਸਟ ਕੀਤੀ ਤੇ ਉਹਨਾਂ ਦੇ ਹੱਥਾਂ ਤੇ ਕੱਟ ਕੁੱਟ ਲੱਗ ਜਾਂਦੇ ਸੀ, ਤੇ ਜਦੋਂ ਆਹ ਜੈਲ ਜੀ ਲੱਗਦੀ ਸੀ ਉਹਨਾਂ ਤੇ ਗਰੀਸ ਜੀ ਵਾਂਗੂ, ਤੇ ਉਹਨਾਂ ਦੇ ਵੇਖਿਆ ਕਿ ਇਹ ਉਹਨਾਂ ਦੇ ਕੱਟ ਕੁੱਟ ਰਿਪੇਅਰ ਹੋਈ ਜਾਣ ਡੇ ਆ।
ਹੂੰ ਹੂੰ ਅੱਛਾ ਹੂੰ
ਤਾਂ ਫਿਰ ਉਹਨਾਂ ਨੇ ਇਹ ਐਕਸਪੈਰੀਮੈਂਟ 'ਚ ਖੜੀ ਤੇ ਵੇਖਿਆ ਗਿਆ ਕਿ ਇਹ ਬਹੁਤ ਵਧੀਆ ਚੀਜ਼ ਮੰਨੀ ਗਈ ਫਿਰ ਬੋਡੀ ਤੇ ਲਾਉਣ ਵਾਸਤੇ ਵੀ ਤੇ ਹਰੇਕ ਜਗ੍ਹਾ ਤੇ।
ਅੱਛਾ,
ਇਦਾਂ ਇਨਵੈਂਟ ਹੋਈ ਸੀ ਅਠਾਰਾਂ ਸਮਥਿੰਗ ਵਿੱਚ।
ਚੰਗੀ ਨੌਲੇਜ ਚੁੱਕੀ ਫਿਰਦਾ।
ਆਓ ਜੀ, ਆ ਗਿਆ ਜੀ ਸਾਡਾ ਚਾਹ ਵਾਲਾ ਅੱਡਾ, ਇੱਕੋ ਇੱਕੋ ਅੱਡਾ ਇਦਾਂ ਕਹੀ ਜਾਵੇ ਬੰਦਾ।
ਟਿਮ ਹੋਟਨਾ ਸੇਮ ਸੇਮ। ਉਹ ਇੱਥੇ ਲਾਈਨ ਹੀ ਬੜੀ ਲੰਮੀ ਲੱਗੀ ਆ ਤੇ।
ਲੈਣ ਲੰਬੀ
ਚਲੋ ਜੀ, ਡਰਾਈਵ ਥਰੂ ਤੇ ਕਹਿੰਦੇ ਲਾਈਨ ਬੜੀ ਲੱਗੀ ਆ, ਤੇ ਪਲਾਨ ਬਣ ਗਿਆ ਸਾਡਾ ਵੀ ਅੰਦਰ ਜਾ ਕੇ ਆਰਡਰ ਦੇਣਾ ਹੁਣ। ਬੂਹੇ ਕਹਿੰਦੇ ਆਟੋਮੈਟਿਕ ਖੁੱਲਦੇ ਟਾਈਮ ਤੇ। ਲਾਈਨ ਕਹਿੰਦੇ ਇੱਥੇ ਵੀ ਵਾਹਵਾ ਲੱਗੀ ਆ।
Ready for the day to make vlogs.
ਯਾ
ਅੱਜ ਕੱਢਣੇ ਚਿਬ ਪੀ ਕੇ ਕੈਪੂਚੀਨੋ ਵਿਦ ਇੱਕ ਸ਼ੂਗਰ ਤੇ ਇੱਧਰ ਟੂ ਸਵੀਟਨਰਸ।
ਤੇ ਟੂ ਸਵੀਟਨੈਸ
ਤੇ ਆਹ ਵੀਰ ਨਹੀਂ ਪੀਂਦਾ, ਕਹਿੰਦਾ ਮੈਂ ਇਦਾਂ ਹੀ ਚੱਲਦਾ, ਕਹਿੰਦਾ ਨੈਚੁਰਲ એનર્ਜੀ ਆ ਵੀਰ ਚ
ਏ ਕੇ ਏ ਸਪਲੈਂਡਾ ਨਹੀਂ ਸਟੀਵੀਆ।
ਸਟੀਵੀਆ। ਆ ਵੀਰ ਚ ਨੈਚੁਰਲ ਬਹੁਤ ਜ਼ਿਆਦਾ એનર્ਜੀ ਆ। ਕਿਸੇ ਨੂੰ ਸਲਾਹ ਚਾਹੀਦੀ ਹੋਵੇ ਕਿ ਨੈਚੁਰਲ ਬਿਨਾਂ ਚਾਹ ਤੋਂ, ਬਿਨਾਂ ਕਾਫੀ ਤੋਂ ਕੋਈ ਡਾਈਟ ਪਲਾਨ ਚਾਹੀਦਾ ਹੋਵੇ, ਆ ਵੀਰ ਨਾਲ ਸੰਪਰਕ ਕੀਤਾ ਜਾਵੇ ਜਸਕਰਨ ਡਾਟ ਕਾਮ।
ਡਰਾਈ ਫਰੂਟ ਪਿੰਨੀਆਂ ਵੰਡਾਂਗੇ ਤੁਹਾਨੂੰ।
ਵਰਗੇ ਨੇ ਯਾਰ ਜਿੱਥੇ ਅੱਖ ਖੁੱਲੀਆਂ ਖਰਾਕਾਂ।
ਲਓ ਜੀ, ਪਹੁੰਚ ਗਏ ਆਪਾਂ ਜਿਹੜਾ ਤੁਹਾਨੂੰ ਅੱਜ ਵਿਖਾਉਣਾ ਵਾ, ਜਿੱਥੇ ਪਹਿਲੇ ਦੋ ਹਜ਼ਾਰ
ਇੱਧਰ ਹੀ ਹੋਣਾ ਦੁਨੀਆ ਵਾਵਾ ਆਈ
ਚੌਵੀ ਲਿਖਿਆ ਸੀਗਾ ਤੇ ਉਹਨਾਂ ਨੇ ਚਾਰ ਨੂੰ ਚੱਕ ਕੇ ਤੇ ਹੁਣ ਉੱਥੇ ਕਰਤਾ ਦੋ ਹਜ਼ਾਰ ਪੱਚੀ,
ਪੰਜੀ
ਪੰਜੀ ਕਰਤਾ, ਪੰਜੀ, ਸੌਰੀ ਭੁੱਲ ਗਏ ਸੀ ਆਪਾਂ ਬੰਦੇ ਥੋੜੇ ਸਲੈਂਗ ਭੁੱਲ ਗਏ ਥੋੜਾ ਜਿਹਾ ਭਾਈ।
ਆਪਣਾ ਸਲੈਂਗ ਛੱਡੀ ਜਾਂਦੇ ਤੁਸੀਂ। ਲਿਖਿਆ ਨਹੀਂ ਪੀ ਬੀ ਜ਼ੀਰੋ ਦੋ ਆ ਤੇ
ਆ ਭਾਈ ਕਦੀ ਕਦੀ ਨਿਕਲ ਜਾਂਦਾ ਯਾਰ। ਹੁਣ ਵੀਰ ਭਰਾ ਸਾਰੇ ਆਪਣੇ ਇੱਧਰ ਉੱਧਰ ਇਲਾਕੇ ਦੇ ਆ, ਕੋਈ ਵੀਰ ਹਰਿਆਣੇ ਦਾ ਏ, ਕੋਈ ਵੀਰ ਯੂਪੀ ਦਾ ਏ।
ਹਰਿਆਣੇ ਦਾ ਕੌਣ ਆ?
ਹਰਿਆਣੇ ਦਾ ਮੇਰਾ ਵੀਰ ਆ ਏ, ਆ ਮੇਰਾ ਵੀਰ ਹਰਿਆਣੇ ਦਾ Singh, Singh ਸਰਦਾਰ ਮੁੰਡਾ ਵੀ।
ਆਵੇ ਸੋਹਣਾ ਜਿਹਾ ਵੀਰ ਪਿੰਨੀ ਮਾਸਟਰ।
ਪਿੰਨੀ ਮਾਸਟਰ ਨੂੰ ਵੀਰ ਨੂੰ ਤਾਂ ਕਹੀਦਾ, ਪਿੰਨੀਆਂ ਬਹੁਤ ਵਧੀਆ ਬਣਾਉਂਦਾ। ਜੇ ਕਿਸੇ ਨੇ ਪਿੰਨੀਆਂ ਖਾਣੀਆਂ ਹੋਣ ਤੇ ਸੰਪਰਕ ਕੀਤਾ ਜਾਵੇ ਜਸਕਰਨ ਡਾਟ ਕਾਮ।
ਤੇ ਸੰਪਰਕ ਕਰੋ,
ਬੰਦਾ ਇਦਾਂ ਕਹੀ ਜਾਵੇ। Thank you ਵੀਰੇ।
ਨੰਬਰ ਬੋਲ ਥੋੜਾ ਜਿਹਾ ਨੰਬਰ
ਨੰਬਰ ਲਿਖਾ, ਨੰਬਰ ਲਿਖਾ, six four seven one one eight।
six four seven three two eight zero two seven.
ਲਓ ਜੀ, ਤੁਹਾਨੂੰ ਪਹਿਲੇ ਇੱਧਰ ਵਿਖਾ ਦਈਆਂ, ਦਿਲ ਵੀ ਵਿਖਾ ਦਈਆਂ, ਲੋਕੀ ਜਿੰਦਰੇ ਲਾ ਕੇ ਜਾਂਦੇ ਇੱਥੇ।
ਓਏ ਹੋਣਾ ਲੇਟ। ਉਹ ਭੈਣ ਕਾਫੀ ਰਹਿ ਗਈ ਮੇਰੀ।
ਭਾਈ ਕਾਫੀ ਛੱਡ ਆਇਆ ਮੁੰਡਾ। ਆ ਤੁਹਾਨੂੰ ਵਿਖਾਉਨੇ ਅੱਜ ਇੱਥੇ ਲੋਕੀ ਜਿਨ੍ਹਾਂ ਨੂੰ ਪਿਆਰ ਕਰਦੇ ਆ, ਆਪਣੇ ਆਪਣੇ ਜਿਨ੍ਹਾਂ ਨੂੰ ਪਿਆਰ ਕਰਨ ਵਾਲਿਆਂ ਦੇ ਨਾਂ ਦਾ ਜਿੰਦਰਾ ਲਾ ਕੇ ਇੱਥੇ ਹੈ ਓਏ ਜਿੰਦਰਾ, ਜਿੰਦਰਾ ਲ- ਪਾਵਨ ਪਵਿੱਤਰ ਇਤਿਹਾਸ ਹੈ ਇਸ ਪ੍ਰੋਵਿੰਸ ਦਾ।
ਪਾਵਨ ਧਰਤੀ ਦਾ ਇਤਿਹਾਸ ਦੱਸਿਆ ਜਾਵੇ।
ਇੱਥੇ ਜਿੰਦਰੇ ਲਾ ਕੇ ਆ ਵੇਖੋ, ਇੱਥੇ ਲਵ ਲਿਖਿਆ ਤੇ ਜਿੰਦਰੇ ਤੁਸੀਂ ਵੇਖ ਸਕਦੇ ਜੇ ਕਿੰਨੇ ਜਿੰਦਰੇ ਆ ਇੱਥੇ, ਕਿੰਨੇ ਆਪ ਦਾ ਨਾਮ ਲਿਖ ਕੇ, ਆਪਣੇ ਪ੍ਰੇਮੀ ਦਾ ਨਾਮ ਲਿਖ ਕੇ ਉੱਤੇ
ਇੱਥੇ ਆਂਦੇ ਆ ਵੀ ਆਪਣੇ ਪ੍ਰੇਮੀ ਦਾ ਨਾਂ ਲਿਖ ਕੇ ਨਾ ਤੇ ਇੱਥੇ ਤਾਲਾ ਲਾ ਜਾਓ ਤੇ ਉਹ ਤੁਹਾਨੂੰ ਮਿਲੂਗਾ ਮਿਲੂਗਾ। ਆਵੇ ਲੋਕਾਂ ਨਾਂ ਲਿਖੇ ਕਿਮ ਕਿਮ ਨਾਲ ਦਿਲ ਬਣਾਇਆ ਆ।
ਨਾਮ ਲਿਖੇ, ਤਰੀਕ ਵੀ, ਤਰੀਕ ਵੀ ਲਿਖੀ ਆ, ਨਾਮ ਵੀ ਲਿਖਿਆ, ਤਰੀਕ ਵੀ ਲਿਖੀ ਆ।
ਜੋਈ ਦਾ ਵੀ ਹੈਗਾ ਜੀ, ਜੋਈ ਕਾਰ ਜੇਨ।
ਚੋਈ ਕਾਰ।
ਬਹੁਤ ਜ਼ਿਆਦਾ ਲੋਕਾਂ ਦੇ ਨਾਲ ਨਾਮ ਲਿਖੇ ਆ ਉੱਤੇ ਤੇ ਬਾਅਦ ਚੋਂ ਆਵੇ
ਆਵੇ you like a mango
ਬਹੁਤ ਜ਼ਿਆਦਾ ਜਿੰਦਰੇ ਇੱਥੇ ਹੋਰ ਵੀ ਲੋਕ ਵੇਖਣ ਆਏ ਆ ਤੇ ਲੋਕੀ ਜਿੰਦਰਾ ਲਾ ਕੇ ਤੇ ਚਾਬੀ ਸੁੱਟ ਦਿੰਦੇ ਆ ਪਾਣੀ 'ਚ। ਵੇਖੋ ਜੀ, ਆ ਆ ਇੱਕ ਬਹੁਤ ਵੱਡਾ ਪਾਣੀ ਵਾਲਾ ਪਤਾ ਨਹੀਂ ਕੀ ਸਮੁੰਦਰ ਆ ਕਿ ਲੇਕ ਆ, ਟੋਭਾ ਤੇ ਫਰੈਸ਼ ਵਾਟਰ।
ਕੀ ਟੋਬਾ।
ਇੱਥੇ ਬੇੜੇ ਵੱਡੇ ਵੱਡੇ ਸਮੁੰਦਰੀ ਜਹਾਜ਼ ਆ ਕੇ ਖਲੋਂਦੇ ਆ। ਆ ਤੁਸੀਂ ਉਹਨਾਂ ਦੇ ਸਟਾਪ ਵੇਖ ਸਕਦੇ ਜੇ।
ਤੇ ਇੱਥੇ ਫੇਰ ਮੱਛੀਆਂ ਫੜਨ ਹੁਣ ਤੇ ਮੱਛੀਆਂ ਕਹਿੰਦੇ ਠੰਡ ਜੇ ਮਾਮਾ ਬਰਫ਼ ਫੜ ਕੇ ਭਾਵੇਂ ਘਰੇ ਚੱਲ ਜਾਣ,
ਆਹ ਮੱਛੀਆਂ ਫੜਨ ਵਾਲੇ ਵੀ ਹੁੰਦੇ ਆ, ਹੁਣ ਤਾਂ ਠੰਡ ਬੜੀ ਆ। ਮੈਂ ਉਹਨਾਂ ਪਹਿਲਾਂ ਰੱਖ
ਜੰਮੀਆਂ ਬਰਫ਼ ਵਾਲੀਆਂ ਮੱਛੀਆਂ ਕਰੀ ਜਾਂਦੀਆਂ। ਤੇ ਸਿਆਲ 'ਚ ਮੱਛੀਆਂ ਲੋਕੀ ਤਾਂ ਨਹੀਂ ਫੜਦੇ ਕਿਉਂਕਿ ਉਹ ਠੰਡੇ ਸੁਭਾਅ ਦੀਆਂ ਹੋ ਜਾਂਦੀਆਂ, ਗਰਮੀਆਂ 'ਚ ਗਰਮ ਸੁਭਾਅ ਦੀਆਂ ਰਹਿੰਦੀਆਂ ਨੇ। ਪਰ ਆਹ ਟਾਇਰ ਵੀ ਪਿਆ ਵੇਖੋ, ਜੇ ਤੁਹਾਨੂੰ ਕੋਈ ਡੁੱਬਦਾ ਬੰਦਾ ਦਿਖੇ ਇੱਥੇ ਕਿਤੇ, ਆਹ ਟਾਇਰ ਸੁੱਟ ਦੋ ਫੜ ਕੇ।
ਉਹਨੂੰ ਫਿਰ ਉਹ ਤੋਂ ਫਰੀਜ਼ ਕਰ ਲੈਂਦੇ ਗਰਮੀਆਂ 'ਚ।
ਰੱਸੀ ਬੜੀ ਲੰਬੀ ਹੁੰਦੀ ਆ, ਪਰ ਇਹਦੀ ਰੱਸੀ ਮੈਨੂੰ ਛੋਟੀ ਲੱਗਣ ਦੀ। ਉਹ ਨਹੀਂ ਯਾਰ, ਰੱਸੀ ਇੱਥੇ ਲੱਗਦੀ ਇੱਥੇ।
ਇਹ ਤੇ ਆਪ ਛਾਲ ਮਾਰਨ ਨੂੰ ਆ ਕਿ ਨਹੀਂ?
ਤੇ ਨਹੀਂ ਨਹੀਂ ਆਪ ਮਾਮਾ ਜੇ ਕੋਈ ਡੁੱਬਦਾ ਹੋਵੇ ਉਦੋਂ ਉਦੋਂ ਇਹਨੂੰ ਕਰੀ ਸੇ।
ਆ ਨਹਾ ਕੇ ਵਿਖਾ, ਤੂੰ ਕਹਿ ਸਵੇਰੇ ਨਹਾ ਕੇ ਆਇਆ ਤੂੰ।
ਮੈਂ ਨਹੀਂ
ਦਿਖਾਈ ਨਹਾ ਕੇ ਫਿਰ।
ਆਹ ਛਾਲ ਮਾਰਨ ਵਾਸਤੇ ਬਣਿਆ ਇੱਥੇ।
ਹੁਣ ਨਹੀਂ ਮੈਂ। ਵੇਖੋ ਜੀ, ਮੇਰੇ ਯਾਰ ਕਹਿੰਦੇ ਆ ਕਿ ਨਹਾ ਕੇ ਵਿਖਾ ਫੇਰ ਦੁਬਾਰਾ, ਤੂੰ ਸਵੇਰੇ ਨਹਾ ਗਿਆ ਠੰਡੇ ਪਾਣੀ ਚ। ਹੁਣ ਨਹੀਂ ਮਾਮਾ, ਪਾਣੀ ਪੂਰਾ ਤਾਂਹ ਨੂੰ ਆਉਣ ਡਿਆ।
ਤਾਂ ਚੜਾਇਆ ਨਾ, ਗਰਮੀਆਂ 'ਚ ਨਹੀਂ ਹੁੰਦਾ ਹੈਗਾ।
ਤੇ ਹੋਰ ਆਪਾਂ ਵਿਖਾਉਂਦੇ ਆ, ਪਿਆਨੋ ਵੀ ਹੈਗਾ ਇੱਥੇ ਲੱਗਾ, ਸਰਕਾਰੀ ਪਿਆਨੋ ਆ ਇਹ। ਲਾ ਦੋ ਚੱਕ ਤਾਂ ਲੈ, ਬੰਦ ਕਰਤਾ ਹੀ ਉਹਨਾਂ ਨੇ।
ਲੈ ਉਹ ਗਰਮੀਆਂ 'ਚ ਹੀ ਰੱਖਦੇ ਆ।
ਲੈ ਆ ਜੀ, ਆਹ ਚੀਜ਼ ਤੁਹਾਨੂੰ ਵਿਖਾਉਣੀ, ਇਹਦਾ ਤਾਂ ਚੇਤਾ ਭੁੱਲ ਗਿਆ।
ਮੇਨ ਮੁੱਦਾ ਤੇ ਇਹ ਸੀ।
ਮੁੱਦਾ ਤੇ ਇਹ ਸੀ ਸਾਡਾ ਇੱਥੇ ਆਉਣ ਦਾ। ਤੇ ਆਹ ਸਾਡੇ ਸ਼ਾਰਲੇਟ ਟਾਊਨ ਡਾਊਨ ਟਾਊਨ ਦੀ ਸਿਟੀ ਨੂੰ ਰਿਪਰੈਜ਼ੈਂਟ ਕਰਦਾ ਵਾ ਦੋ ਹਜ਼ਾਰ ਪੱਚੀ। ਵੇਖੋ ਜੀ ਕਿੱਡਾ ਸੋਹਣਾ ਬਣਾਇਆ ਉਹਨਾਂ ਨੇ, ਬਹੁਤ ਵੱਡਾ ਵਾ। ਜੇ ਇੱਕ ਬੰਦਾ ਖਲੋਵੇ ਇੱਥੇ, ਵੇਖੀ ਫੜੀ, ਮੈਂ ਜਾਵਾਂ ਉੱਥੇ ਮਾੜਾ ਜਿਹਾ, ਕਿੱਡਾ ਵੱਡਾ ਵਿਖਾਈਏ ਕਿ ਇੱਕ ਬੰਦੇ ਨਾਲੋਂ।
ਤੇਰਾ ਵੈਸੇ ਵੀ ਕੱਦ ਛੋਟਾ, ਵੱਡਾ ਹੀ ਲੱਗਣਾ। ਮੇਰੇ ਵਰਗਾ ਕੋਈ ਜਾਵੇ ਜਵਾਨ ਤੇ ਫੇਰ ਆ।
ਕਿੱਡਾ ਵੱਡਾ ਏ।
ਗੁਰੂਆ, ਤੁਸੀਂ ਤੇ ਛੋਟੇ ਬੜੇ ਲੱਗਣ ਦੇ। ਆ ਜਾ, ਆ ਜਾ ਹੁਣ ਵਾਪਸ। ਤੁਸੀਂ ਤੇ ਛੋਟੇ ਬੜੇ ਲੱਗਣ ਦੇ ਉਹਦੇ ਗਾੜੀ। ਨੰਬਰ ਮੈਂ ਤੇ ਨੰਬਰ ਛੋਟਾ ਲੱਗਣਾ, ਮੈਂ ਤਾਂ ਨਹੀਂ ਜਾਣ ਡਿਆ।
ਨਹੀਂ ਤੂੰ ਚੱਲ ਜਾ, ਨਹੀਂ ਤੂੰ ਜਾ, ਨਹੀਂ ਤੂੰ ਜਾ, ਨੰਬਰ ਛੋਟਾ ਲੱਗਣਾ। ਨਹੀਂ ਜਾ ਤੂੰ।
ਜਾ ਵੇ।
ਵੇਖੋ ਜੀ, ਕਹਿੰਦਾ ਨੰਬਰ ਛੋਟਾ ਲੱਗਣਾ। ਆਹ ਸਾਲਾ ਪੱਥਰ ਤੇ ਚੜ ਗਈ। ਇਹ ਨੌਟੰਕੀ ਬਾਜੀ ਛੱਡ ਦੋ ਵੀਰ ਜੀ, ਵੱਡੇ ਹੋ ਗਏ ਆਪਾਂ। ਉਹ ਦਿਨ ਚੱਲ ਗਏ ਨੇ।
ਮੈਂ ਨਾ ਠੰਡ ਲੱਗਣ ਦੀ, ਗੱਡੀ 'ਚ ਚੱਲੀਏ ਹਨਾ।
ਮੈਨੂੰ ਵੀ ਲੱਗਣ ਡਿਆ।
ਆ ਵਰਤੇ ਨਹੀਂ ਹੈਗਾ ਬਾਹਰ ਆਣ ਕੇ ਵਲੌਗ ਦੇ ਚੱਕਰ 'ਚ ਐਵੇਂ ਬਿਮਾਰ ਹੋਵਾਂਗੇ।
ਓਏ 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 ਓਏ, ਅਸੀਂ ਉਹ ਵਲੌਗ ਦੇ ਚੱਕਰ 'ਚ ਮੈਂ ਦੀ ਜੀ ਬਿਮਾਰ ਹੋ ਕੇ ਬਹਿ ਜਾਂਗੇ।
ਕਿ ਜਾਣਾ ਉਧਰ ਵਿਖਾਉਣਾ, ਉਹ ਫਿਰ ਚੱਲ ਜਾ।
ਤੇ ਉਹ ਨਹੀਂ ਨਹੀਂ ਭਾਈ, ਫੇਰ ਕਦੇ ਵਿਖਾਵਾਂਗੇ ਯਾਰ, ਮਾਫੀ ਦਿਓ ਹੁਣ।
ਕੋਈ ਭਾਈ। ਮੇਨ ਤੇ ਆਪਾਂ ਪੰਜੀ ਵਿਖਾਉਣਾ ਆ, ਵਿਖਾਤਾ।
ਪੰਜੀ ਵਿਖਾਉਣਾ ਸੀ ਤੁਹਾਨੂੰ, ਪੰਜੀ ਦੋ ਹਜ਼ਾਰ ਪੱਚੀ ਵਿਖਾਤਾ। ਤੁਸੀਂ ਵੇਖ ਸਕਦੇ ਕਿ ਲੋਕੀ ਆਪਣੇ ਫੈਮਲੀਆਂ ਨਾਲ, ਬੱਚਿਆਂ ਨਾਲ ਫੋਟੋਆਂ ਖਿੱਚਦੇ ਹੋਏ।
ਜਾਂ ਮੇਰਾ ਘਰ ਵੀ ਵਿਖਾ ਦੇ।
ਆਹ ਘਰ ਆ ਨਵ ਦਾ, ਜਿੱਥੇ ਕਦੀ ਵੀ ਨਹੀਂ ਰਹਿ ਸਕਦਾ। ਆਉਣ ਵਾਲੇ ਪੱਚੀ ਪੀੜ੍ਹੀਆਂ ਲੱਗ ਜਾਣੀਆਂ ਕਿਆ ਘਰ ਖਰੀਦਦੇ ਖਰੀਦਦੇ।
ਉਹ ਮੇਰੀ ਪੰਜਵੀਂ ਪੀੜ੍ਹੀ ਇੱਥੇ ਰਹੂਗੀ।
ਪੰਜਵੀਂ ਪੀੜ੍ਹੀ, ਪੰਜਵੀਂ ਪੀੜ੍ਹੀ ਰਹੂਗੀ ਦੀ ਇੱਥੇ। ਉਹ ਵੀ ਇੱਕ ਮੇਬੀ ਜੇ ਕੋਈ ਨਸ਼ਾ ਪੱਤਾ ਕਰਕੇ ਬਾਥਰੂਮ 'ਚ ਡਿੱਗ ਗਿਆ, ਉਹ ਵਾਲਾ ਰਹਿਣਾ, ਨਾ ਕਿ ਕਮਰੇ 'ਚ ਰਹਿਣਾ।
ਇੱਥੇ ਇਹ ਆਪਣਾ ਫਿਰ ਸਟੇ ਰਾਤ ਉਹ ਵਾਲਾ ਕਮਰਾ ਨਾ ਆਪਣਾ, ਉਹ
ਹਾਂ, ਉਹ ਡੈਲਟਾ ਆਰਡਰ ਉੱਥੇ ਸਟੇ ਆਪਣਾ ਰਾਤੀ ਅੱਜ, ਇਦਾਂ ਕਹੀ ਜਾਵੇ ਬੰਦਾ।
ਆਪਾਂ ਨਿਊ ਇਅਰ ਉੱਥੇ ਮਨਾਉਣਾ ਹੈ, ਪਾਰਟੀ ਉੱਥੇ ਰੱਖੀ ਉਹਨਾਂ ਨੇ, ਸੰਗੇ ਉਹਨਾਂ ਨੇ।
ਹੈਪੀ ਨਿਊ ਇਅਰ ਉੱਥੇ ਮੰਗਾਉਣਾ। ਹਾਂ, ਸੰਗਾ ਸੰਗਾ ਆ ਰਿਹਾ।
ਹਾਂ, ਕभी ਨਹੀਂ ਬਾਊ ਪ੍ਰੀਤੀ।
ਕਿਹੜਾ ਸੰਗਾ? ਕਵੀ ਪ੍ਰੀਤੀ।
ਓਕੇ, ਲਓ ਜੀ ਵੀਰ, ਬਾਰੀ ਖੋਲਦੇ ਆ ਮੇਰਾ ਭਰਾ, ਮਾੜੀ ਭਰਾ ਦੀ ਬਾਰੀ ਖੋਲਦੇ ਯਾਰ। ਆਹ ਵੀਰ ਬੜਾ ਨਾਈਸ ਹੈ ਯਾਰ, ਇਹ ਗੱਲੋਂ ਆ ਵੀਰ ਹੀ ਨਾਂ ਰੱਖਿਆ ਕਿ ਬਹੁਤ ਨਾਈਸ ਸਵੀਟ।
ਸਾਲਿਆ ਬਾਰੀ ਖੋਲਣ ਨੂੰ ਨਾਲ ਰੱਖਿਆ ਉਹਨੂੰ।
ਨਹੀਂ ਨਹੀਂ, ਬਾਰੀ ਖੋਲਣ ਨੂੰ ਨਹੀਂ ਨਾਂ ਰੱਖਿਆ, ਕਿਸੇ ਨੇ ਗਲਤ ਨਹੀਂ ਸਮਝਣਾ। Oh man, it's really cold.
Holy shit.
Holy shit. ਆ ਕਿੱਥੋਂ ਸਿੱਖਿਆ ਈ?
ਇਹ ਤੇ ਕਰਿਆ ਕੰਮ ਤੋਂ ਯਾਰ।
ਜ਼ੁਬਾਨ ਨੂੰ ਦੰਦਲ ਨਾ ਵੱਜ ਕਿਤੇ।
ਦੰਦਲ ਨਾ ਪੈਰੇ ਮਾਮਾ।
ਵਾਲ ਵਾਲ ਦੰਦਲ ਨਹੀਂ, ਜ਼ਬਾਨ ਨੂੰ ਨਹੀਂ ਦੰਦਲ ਪੈਂਦੀ ਹੁੰਦੀ, ਦੰਦਾਂ ਨੂੰ ਪੈਂਦੀ ਆ।
ਲਓ ਜੀ, ਵਿਖਾਤਾ ਤੁਹਾਨੂੰ ਹੀ ਬੜਾ ਸੈਕਰੀਫਾਈਸ ਕੀਤਾ ਠੰਡ ਦੇ ਵਿੱਚ ਜਾ ਕੇ ਤੇ ਆਪਣੇ ਦਰਖਤਾਂ ਨੂੰ।
ਹੂੰ
ਓਏ ਕੀ ਹੁੰਦਾ ਸੀ,
ਕਾਹਦਾ ਨਵਾਂ ਸਾਲ, ਠੰਡ ਹੀ ਬੜੀ ਆ ਨੇ, ਬੰਦਾ ਜਾਵੇ ਕਿੱਥੇ?
ਠੰਡ ਬੜੀ ਜ਼ਿਆਦੀ ਜੇ,
ਇਹਨੋਂ ਚੰਗਾ ਹੀ ਅੰਦਰ ਬਹਿ ਕੇ ਕੌਫੀ ਪੀਂਦੇ ਉੱਥੇ।
ਕੌਫੀ ਪੀਂਦੇ, ਸਹੀ ਗੱਲ ਹੀ। ਚਲੋ ਕੋਈ ਨਹੀਂ।
ਹੋ ਵਾਹਿਗੁਰੂ।
ਲਓ ਜੀ, ਨਵੇਂ ਸਾਲ ਵਾਲੇ ਦਿਨ ਅੱਜ ਅਸੀਂ ਇੱਕ ਸੋਸ਼ਲ ਕਲੱਬ ਹੈਗਾ ਉੱਥੇ ਆਏ ਆ। ਕਹਿੰਦੇ ਬੜੇ ਤਰ੍ਹਾਂ ਦੀਆਂ ਗੇਮਾਂ। ਆਹ ਵੇਖੋ ਮੁੰਡਾ ਮੋਟਰਸਾਈਕਲ ਵੀ ਚਲਾ ਸਕਦੇ ਆ, ਵਾਲੀਬਾਲ, ਬਾਸਕਟਬਾਲ। ਜੇ ਕਿਸੇ ਨੇ ਪੰਜਾ ਲਾਉਣਾ ਹੋਵੇ, ਡਾਲਰ ਵਿੱਚ ਪਾਓ ਤੇ ਪੰਜਾ ਲਾਓ।
ਉਹਨੇ ਇਦਾਂ ਨਹੀਂ use at your own risk.
ਉਹ ਉਹ ਬੰਦੇ ਨੇ ਉਹ ਹਰਾਤਾ, ਤੂੰ ਰੋਬਟ ਹਰਾ।
ਸਾਲੇ ਕਿਸੇ ਨੇ ਚਾਹ ਰੋੜੀ ਹੈ।
ਓਏ ਆ ਖੁੱਲਾ ਵਾ ਉਹਨੇ ਇਹ ਕਿਹੜੇ ਹਿਸਾਬ ਨਾਲ ਮਿਲਾਦਾ ਅੱਜ ਫ੍ਰੀ ਹੋਣ ਭਾਵੇਂ। ਆਹ ਕੋ ਮੁੰਡਾ ਜੀ, ਇੱਕ ਬੋਲ ਨਹੀਂ ਪਈ ਇਹਦੇ ਕੋਲ ਤੱਕ। ਏਦਾਂ ਬੋਲਾਂ ਪਾਈ ਦੀਆਂ, ਮੈਂ ਤੇ ਆਪ ਪਲੇਅਰ ਰਿਹਾ ਤੇ ਏਦਾਂ ਬੋਲ ਪਾਈ ਦੀ ਮੰਮਾ।
ਦਾਣੀ ਮੈਂ ਪਲੇਅਰ ਰਿਹਾ ਪਰਾਂ। ਆ ਹੋਈ ਗੱਲ ਮੰਨੀ।
ਦੋ ਹੱਥਾਂ ਨਹੀਂ ਪਾਈ ਦੀ ਮਾਮਾ। ਤੁਸੀਂ ਖਤਮ ਜੇ, ਖਤਮ ਜੇ ਤੁਸੀਂ। ਬਸ ਆ, ਬਸ ਆ, ਤੁਸੀਂ ਬਾਸਕਟਬਾਲ ਨਹੀਂ ਖੇਡ ਸਕਦੇ ਹੈਂ।
ਆ ਵੀ ਪੂਲ ਟੇਬਲਾਂ ਵੱਲ ਚੱਲੀਏ, ਪੂਲ ਟੇਬਲਾਂ ਵੱਲ ਚੱਲੀਏ। ਥੋੜਾ ਚੁੱਕ ਕੇ ਰੱਖ, ਕੁਛ ਨਹੀਂ ਹੁੰਦਾ।
ਵਾਹ, ਉਹ ਚੱਕਿਆ। ਲਓ ਜੀ, ਮੁੰਡੇ ਕਹਿੰਦੇ ਪੂਲ ਖੇਡਣਾ ਵਾ।
ਇੱਥੇ ਅੱਜ ਲਾਈਵ ਮਿਊਜ਼ਿਕ ਚੱਲਣਾ ਰਾਤ।
ਇੱਥੇ ਲਾਈਵ ਮਿਊਜ਼ਿਕ ਚੱਲਣਾ ਰਾਤ ਨੂੰ ਸੱਤ ਤੋਂ ਦਸ ਨਵੇਂ ਸਾਲ ਕਰਕੇ।
ਆ ਕੱਲਾ ਹੀ ਬੀਅਰ ਦਾ ਮੱਗ ਲੈ ਕੇ ਬੈਠਾ।
ਝੋਟਾ ਵੀਰ, ਝੋਟਾ। ਚੱਲ ਟੇਬਲ ਫੜ, ਇੱਕ ਟੇਬਲ ਫੜਨੇ। ਪੂਲ ਖੇਡਣਾ, ਸੱਚੀ ਖੇਡਣਾ ਵਾ?
ਉਹ ਫੜ ਲੈ। ਦੱਸ ਖੇਡਣਾ ਕੀ ਕਰਨਾ?
ਪਹਿਲੇ ਪਹਿਲੇ ਵਾਸ਼ਰੂਮ ਹੋ ਗਏ ਆ, ਖੇਡਣਾ ਵਾ?
ਖੇਡਦੇ ਆ। ਹੈ
ਚਲ ਫਿਰ ਫੜ ਲਓ।
ਕਰੋ ਗੱਲ ਉਹਦੇ ਨਾਲ।
ਮੈਂ ਸਿੱਸੂ ਕਰਨਾ, ਮੈਂ ਸਿੱਸੂ ਆਇਆ।
ਕਰਦੇ ਆ ਸੁਸੂ।
ਆਈਡੀ ਫੜਾ ਕੇ ਫੜ ਲਓ ਟੇਬਲ ਜੀ।
ਆਈਡੀ ਥੋੜੀ ਮੰਗਣੀ ਉਹਨੇ।
ਆਈਡੀ ਰੱਖਦੇ ਆ, ਰੱਖਦੇ ਆਈਡੀ ਮੰਮਾ। ਲਓ ਜੀ, ਤੇ ਬਹੁਤ ਜ਼ਿਆਦਾ ਟੇਬਲ ਹੈ ਪੂਲ ਦੇ, ਤੇ ਤੁਸੀਂ ਵੇਖ ਸਕਦੇ ਜੇ ਇੱਥੇ ਕਈ ਹੁਣ ਆਪਾਂ ਜਾਣਾ ਅੰਦਰ ਸਿੱਸੂ ਕਰਨ ਤੇ ਉਹ ਨਹੀਂ ਵਿਖਾ ਸਕਦੇ ਹੈ।
ਅੰਦਰ ਨਾ ਕਰਿਓ ਕੈਮਰਾ, ਉੱਥੇ ਨਾ ਕੈਮਰਾ ਔਨ ਰੱਖਿਓ
ਨਹੀਂ ਨਹੀਂ, ਅੰਦਰ ਨਹੀਂ ਖੜਨਾ ਬਈ, ਆਹ ਚੀਜ਼ ਨਹੀਂ ਵਿਖਾ ਸਕਦੇ, ਇੱਥੋਂ ਬੰਦ ਆ ਜੀ ਵੀਡੀਓ। ਲਓ ਜੀ, ਅਸੀਂ ਉੱਥੇ ਪੂਲ ਵਾਲਾ ਟੇਬਲ ਲੈਣਾ ਸੀ ਤੇ ਪਰ ਉੱਥੇ ਬਹੁਤ ਜ਼ਿਆਦਾ ਬਿਜੀ ਸੀਗਾ ਕਿਉਂਕਿ ਦ- ਜਨਤਾ ਬੜੀ ਜ਼ਿਆਦਾ ਆਈ ਜਾਂਦੀ ਸੀ ਤੇ ਮੁੰਡਾ ਵੀ ਵਿਚਾਰਾ ਇੱਕ ਹੀ ਸੀਗਾ ਜਿਹੜਾ ਉੱਥੇ ਕੰਮ ਕਰਨ ਡਿਆ ਸੀ ਤੇ ਉੱਥੇ ਸ਼ਾਰਟ ਸ਼ੂਟਸ ਪੀਂਦੇ ਪਏ ਸੀ ਲੋਕੀ ਤੇ ਬੜਾ ਚਿਰ ਵੇਟ ਵੂਟ ਕਰਕੇ ਆ ਗਏ ਆ।
ਪੂਲ, ਤੇ ਫੇਰ ਅਸੀਂ ਬਾਹਰ ਹੋਣਾ ਹੀ ਠੀਕ ਸਮਝਿਆ।
ਹਾਂਜੀ, ਉੱਥੇ ਸਮਾਂ ਬੜਾ ਬਰਬਾਦ ਹੋਣ ਡਿਆ, ਕਿਤੇ ਹੋਰ ਵੇਖ ਲੈਨੇ ਇਹ ਤੋਂ ਵਧੀਆ ਜਾ ਕੇ।
ਇਹ ਆ ਅੱਛਾ,
ਬੜੀਆਂ ਪੁਰਾਣੀਆਂ ਪੁਰਾਣੀਆਂ ਬਿਲਡਿੰਗਾਂ ਹੈਗੀਆਂ ਇੱਥੇ ਕਿਉਂਕਿ ਰਾਣੀ ਦਾ ਰਾਜ ਸੀਗਾ ਇੱਥੇ। ਰਾਣੀ ਦਾ ਨਾਂ ਸੀ ਸ਼ਾਰਲਟ ਤੇ ਉਹ ਰਾਣੀ ਚਲਾਉਂਦੀ ਆ ਸਾਰੀ ਪ੍ਰੋਵਿੰਸ ਨੂੰ। ਤੇ ਰਾਣੀ ਤਾਂ ਮਰ ਗਈ ਆ, ਪਰ ਉਹਨਾਂ ਦੇ ਵੰਸ਼ ਜਿਨ੍ਹਾਂ ਨੂੰ ਕਹਿ ਦਿੰਦੇ ਆ, ਉਹਨਾਂ ਦੀ ਗਾਂਹ ਪੀੜ੍ਹੀ ਹੈਗੀ ਹਲੇ ਵੀ, ਉਹਨਾਂ ਕਿੰਗ ਕੁੰਗ ਕਿੰਗ ਇਦਾਂ ਕਰਕੇ, ਮਤਲਬ ਕਿ ਜਿਹੜੇ ਆੜੀ ਪ੍ਰੋਵਿੰਸ ਦਾ ਹੈਗਾ ਵਾ ਸਾਰਾ ਏਰੀਆ ਡਿਵਾਈਡ ਆ ਇੱਕ ਪ੍ਰਿੰਸ ਨਾਮ ਤੋਂ, ਕੁਈਨ, ਕਿੰਗ, ਮਤਲਬ ਕਿ ਪ੍ਰਿੰਸ, ਕੁਈਨ, ਕਿੰਗ, ਉਸ ਤਰੀਕੇ ਦੇ ਨਾਲ ਸਾਰੀ ਪ੍ਰੋਵਿੰਸ ਡਿਵਾਈਡ ਕੀਤੀ ਉਹਨਾਂ ਨੇ।
ਰਾਣੀ ਮਰ ਗਈ ਹੋਣੀ, ਉਹ ਕਿੱਥੋਂ ਚਲਾਉਂਦੀ? ਹੂੰ ਪੀੜੀ
ਤੇ ਜਿਹੜੇ ਅਸੀਂ ਇਲਾਕੇ 'ਚ ਰਹਿੰਦੇ ਉਹਨੂੰ ਕੁਈਨ ਕਹਿੰਦੇ ਸੀ, ਕੁਈਨ ਦੇ ਇਲਾਕੇ 'ਚ ਰਹਿੰਦੇ ਆ। ਲਓ ਜੀ, ਪਾਲੇ ਆ ਘਰਾਂ ਨੂੰ ਚਾਲੇ ਵਾਪਸੀ, ਕਿਉਂਕਿ ਡਾਊਨਟਾਊਨ 'ਚ ਗਏ ਹਾਂ, ਮੋਸਟਲੀ ਸਾਰਾ ਕੁਝ ਹੀ ਬੰਦ ਹੈ ਕਿਉਂਕਿ ਨਵੇਂ ਸਾਲ ਵਾਲਾ ਦਿਨ ਹੈ ਅੱਜ ਤੇ ਲੋਕੀ ਘਰਾਂ 'ਚ ਰਹਿਣੇ ਪ੍ਰੈਫਰ ਕਰਦੇ ਆ। ਤੇ ਜਿਹੜੀਆਂ ਦੋ ਚਾਰ ਜਗ੍ਹਾ ਖੁੱਲੀਆਂ ਸੀਗੀਆਂ ਤੇ ਬਹੁਤ ਜ਼ਿਆਦਾ ਰਸ਼ ਸੀਗਾ, ਬਹੁਤ ਜ਼ਿਆਦਾ ਭੀੜ ਸੀਗੀ ਤੇ ਕੰਮ ਕਰਨ ਵਾਲੇ ਉੱਥੇ ਹੈਗੇ ਨਹੀਂ ਇੰਨੇ। ਤੇ ਫਿਰ ਅਸੀਂ ਘਰੇ ਹੀ ਆਉਣਾ ਵਧੀਆ ਸਮਝਿਆ ਕਿ ਘਰੇ ਜਾ ਕੇ ਚਲੋ
ਬਣਾਉਨੇ ਆ ਕੁਝ, ਨਾਲ ਮੂਵੀ ਮਾਵੀ ਲਾਉਨੇ ਟੀਵੀ ਤੇ,
ਖਾਣ ਪੀਣ ਨੂੰ ਬਣਾਉਂਦੇ ਆ, ਨਾਲ ਮੂਵੀ ਮਾਵੀ ਵੇਖਦੇ ਆ, ਨਾਲ ਤੇ ਨਾਲੇ ਨਾਲੇ ਵਲੌਗ ਐਡਿਟ ਕਰਦੇ ਆ।
ਤੇ ਨਾਲੇ ਆਪਣਾ ਵਲੌਗ ਐਡਿਟ ਕਰਦੇ ਆ। ਚੱਲ ਉਹ ਬੋਲ ਯਾਰ, ਸੰਗ ਦਾ ਮੁੰਡਾ।
ਉਹ ਸਕਰੀਨ ਨਾ ਵਿਖਾਈ ਬਾਹਰ ਮੇਰੀ, ਕਿਉਂਕਿ ਮੈਂ ਇੱਕ ਮੂੰਹ ਨਹੀਂ ਖੋਲਿਆ।
ਲੋ ਜੀ, ਆਪਾਂ ਪਹੁੰਚ ਗਏ ਹੁਣ ਘਰੇ, ਤੇ ਆਹ ਵੀਰ ਆਪਣਾ ਹੁਣ ਬਹਿ ਗਿਆ ਲੈਪਟਾਪ ਜਿਹਾ ਲੈ ਕੇ, ਇਹ ਲੱਗਾ ਵਲੌਗ ਜਿਹਾ ਐਡਿਟ ਕਰਨ, ਤੇ ਫਿਰ ਕਰਦੇ ਆ ਅਪਲੋਡ। ਅੱਜ ਕਰ ਦੇਣਾ ਆਪਾਂ ਅਪਲੋਡ, ਹੈ ਨਾ?
ਹਾਂ ਕਰ ਹਾਂ ਜੀ।
ਅੱਜ ਹੋ ਜਾਊਗਾ ਨਾ? ਓਕੇ,
ਤੇ ਅੱਜ ਲਈ ਬਸ ਇੰਨਾ ਹੀ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਜਿਹੜੇ ਸਾਨੂੰ ਵੇਂਹਦੇ ਆ।
ਸਤਿ ਸ੍ਰੀ ਅਕਾਲ, ਆਦਾਬ, ਨਮਸਕਾਰ।
ਨਮਸਕਾਰ ਤੇ ਸਬਸਕ੍ਰਾਈਬ ਕਰ ਲਿਓ, ਲਾਈਕ ਕਰ ਦਿਓ ਤੇ ਸ਼ੇਅਰ ਕਰ ਦਿਓ। ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਦਿਲੋਂ ਸਾਡੇ ਸਾਰਿਆਂ ਦੇ।
ਤੇ ਬੈਲ ਵਾਲਾ ਬਟਨ, ਉਹ ਬੈਲ ਵਾਲਾ ਆਈਕਨ ਨੱਪਣਾ ਨਾ ਭੁੱਲਿਓ, ਹੋਰ ਤੇ ਨੋਟੀਫਿਕੇਸ਼ਨ ਸਿੱਧੇ ਆਉਂਦੇ ਹੁੰਦੇ ਨਾ।
ਹਾਂਜੀ ਹਾਂਜੀ, ਉਹ ਨਾ ਨੱਪਣਾ ਭੁੱਲਿਓ, ਤੁਹਾਨੂੰ ਟੱਲੀ ਵੱਜੂਗੀ ਜਦੋਂ ਸਾਡਾ ਵਲੌਗ ਆਇਆ ਨਵਾਂ।
ਨਹੀਂ। ਹਾਂ।
ਓਕੇ ਜੀ, ਬਾਏ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।